ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਜੀ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਅਨੋਖੇ ਸ਼ਹੀਦ ਜੀ ਦੇ ਜਨਮ ਦਿਹਾੜੇ ਦੀ ਕਰੋੜ ਕਰੋੜ ਵਧਾਈ ਹੋਏ। ਬਾਬਾ ਜੀ ਦਾ ਜਨਮ 26 ਜਨਵਰੀ 1682 ਪਹੂਵਿੰਡ ਧੰਨ ਮਾਤਾ ਜਿਊਣੀ ਧੰਨ ਬਾਬਾ ਭਗਤਾ ਜੀ ਦੇ ਗ੍ਰਹਿ ਵਿਖੇ ਹੋਇਆ ਸੀ। ਬਾਬਾ ਜੀ ਨੇ ਬਹੁਤ ਜ਼ਿਆਦਾ ਜੰਗਾਂ ਵੀ ਲੜੀਆਂ ਅਤੇ ਬਾਬਾ ਜੀ ਦੀ ਸ਼ਹੀਦੀ ਬਹੁਤ ਅਨੋਖੀ ਸ਼ਹੀਦੀ ਹੈ, ਪੂਰੇ ਵਰਲਡ 'ਚ ਮਿਸਾਲ ਹੈ। 1757 ਈਸਵੀ ਵਿੱਚ ਜਦ ਮੁਗਲਾਂ ਨੇ ਸ਼੍ਰੀ ਹਰਿਮੰਦਰ ਸਾਹਿਬ ਜੀ ਦਾ ਪਵਿੱਤਰ ਸਰੋਵਰ ਪੂਰਤਾ ਤੇ ਬਾਬਾ ਦੀਪ ਸਿੰਘ ਨੂੰ ਜਦ ਇਸ ਗੱਲ ਦਾ ਪਤਾ ਚੱਲਾ ਤੇ ਬਾਬਾ ਜੀ ਬਹੁਤ ਕ੍ਰੋਧਿਤ ਹੋਏ। ਬਾਬਾ ਜੀ ਨੇ ਅਰਦਾਸ ਕੀਤੀ, ਜਿੰਨਾ ਚਿਰ ਮੈਂ ਸ਼੍ਰੀ ਹਰਿਮੰਦਰ ਸਾਹਿਬ ਜੀ ਆਜ਼ਾਦ ਨਹੀਂ ਕਰਾ ਲੈਂਦਾ, ਮੈਂ ਸ਼ਹੀਦੀ ਪ੍ਰਾਪਤ ਨਹੀਂ ਕਰਾਂਗਾ। ਬਾਬਾ ਜੀ ਨੇ ਜੰਗ ਜਿੱਤ ਲਈ। ਬਾਬਾ ਜੀ ਨੇ ਆਪਣਾ ਸ਼ੀਸ਼ ਸ਼੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਭੇਟ ਕੀਤਾ ਤੇ ਬਾਬਾ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ। ਸ਼ਹੀਦਾਂ ਸਾਹਿਬ ਬਾਬਾ ਜੀ ਦਾ ਸਰੀਰ ਅਗਨ ਭੇਟ ਕੀਤਾ ਗਿਆ ਸੀ ਤੇ ਅੱਜ ਇੱਥੇ ਬਹੁਤ ਜ਼ਿਆਦਾ ਸ਼ਕਤੀ ਹੈ ਇਸ ਸਥਾਨ 'ਤੇ। ਹਰ ਸੰਡੇ ਇੱਥੇ ਚੁਪਹਿਰਾ ਲੱਗਦਾ ਹੈ। ਲੋਕ ਦੂਰੋਂ ਦੂਰੋਂ ਵਿਦੇਸ਼ਾਂ 'ਚੋਂ ਇੱਥੇ ਆ ਕੇ ਚੁਪਹਿਰਾ ਕੱਟਦੇ ਨੇ ਅਤੇ ਆਪਣੀ ਆਸ ਮੁਰਾਦ ਪੂਰੀ ਕਰਦੇ ਨੇ। ਅਤੇ ਆਓ ਤੁਹਾਨੂੰ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਾਉਂਦੇ ਹਾਂ।
ਬਾਬਾ ਦੀਪ ਸਿੰਘ ਅਮਰ ਸ਼ਹੀਦ ਦੀਆਂ, ਸ਼ਹੀਦ ਸੰਗਤ ਦੀਆਂ ਬਹੁਤ ਬਹੁਤ ਜਨਮ ਦਿਨ ਦੀਆਂ ਬਹੁਤ ਬਹੁਤ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਹੋਣ।
ਕਰਕੇ ਬਾਬਾ ਜੀ ਨੂੰ ਜਿੰਨਾ ਨਮਸਕਾਰ ਕਰ ਸਕੀਏ ਓਨਾ ਥੋੜਾ ਆ।
ਸਾਰੀ ਦੁਨੀਆ ਜਾਣਦੀ ਆ ਜੀ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਬਾਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਵਲੋਗ ਤੁਹਾਡਾ ਸਵਾਗਤ ਹੈ। Welcome back to my channel Rangli Duniya21। ਸੋ ਆਪ ਜੀ ਨੂੰ ਸਭ ਨੂੰ ਪਤਾ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਅਨੋਖੇ ਸ਼ਹੀਦ ਜੀ ਦਾ ਅੱਜ ਜਨਮ ਦਿਹਾੜਾ ਹੈ। ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਸ਼ਹੀਦਾਂ ਸਾਹਿਬ, ਪੌਵਿੰਡ ਸਾਹਿਬ ਤੇ ਟਾਹਲਾ ਸਾਹਿਬ। ਤੋਂ ਅੱਜ ਵਲੋਗ ਇੱਥੋਂ ਦਾ ਹੈ, ਮੈਂ ਸ਼ਹੀਦਾਂ ਸਾਹਿਬ ਮੈਂ ਜਾ ਰਿਹਾ ਵਾਂ ਤੇ ਅੱਜ ਤੁਹਾਨੂੰ ਦਰਸ਼ਨ ਕਰਾਵਾਂਗਾ, ਆਪ ਵੀ ਦਰਸ਼ਨ ਕਰਾਂਗਾ ਤੇ ਬਾਬਾ ਜੀ ਦੇ ਘਰੇ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ ਵਾ, ਸਾਰੀ ਤੁਹਾਨੂੰ ਇਸ ਵੀਡੀਓ ਵਿੱਚ ਵਿਖਾਈ ਜਾਏਗੀ। ਠੀਕ, ਚਲੋ ਜੀ ਵਲੋਗ ਸਟਾਰਟ ਕਰਦੇ ਹਾਂ ਤੇ ਆਪਾਂ ਜਾਣ ਲੱਗੇ ਹਾਂ ਸ਼ਹੀਦਾਂ ਸਾਹਿਬ, ਤੁਹਾਨੂੰ ਸਾਰੀ ਦਰਸ਼ਨ ਮੇਲੇ ਕਰਾਉਂਦੇ ਹਾਂ। ਓਕੇ ਜੀ, ਬਣੇ ਰਹੋ ਵੀਡੀਓ ਦੇ ਵਿੱਚ। ਧੰਨ ਗੁਰੂ ਉਹ ਤੇਰੀ। ਲੋ ਜੀ, ਬੱਸ ਚ ਬਹਿ ਗਿਆ ਭਰਾ ਤੁਹਾਡਾ। ਫਾਈਨਲੀ ਮੈਂ ਪਹੁੰਚ ਚੁੱਕਿਆ ਅੰਮ੍ਰਿਤਸਰ। ਹੁਣ ਮੈਂ ਜਾ ਰਿਹਾ ਸ਼ਹੀਦਾਂ ਸਾਹਿਬ ਤੇ ਆ ਪਿੱਛੇ ਅੰਮ੍ਰਿਤਸਰ ਦਾ ਸਾਰਾ ਬੱਸ ਸਟੈਂਡ ਹੈ। ਹੁਣ ਮੈਂ ਸ਼ਹੀਦਾਂ ਸਾਹਿਬ ਜਾ ਰਿਹਾ।
ਉਹਨਾਂ ਦੀ ਵੀ ਹਾਜ਼ਰੀ ਮਾਤਰ ਹੀ। ਉਹਨਾਂ ਤੋਂ ਉਪਰੰਤ ਉਸਤਤ ਗੁਰਮਤਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਦੇ ਗੱਪੇ
ਸਹੀ ਹੈ। ਤੇ ਦੱਸ ਭਾਈ, ਤੁਸੀਂ ਕੁਛ ਦੱਸੋ ਬਾਬਾ ਜੀ ਬਾਰੇ।
ਬਾਬਾ ਜੀ ਬਾਰੇ ਤੇ ਜਿੰਨਾ ਬੋਲ ਲਈਏ ਗੁਰੂ ਪਿਆਰਿਓ, ਸਭ ਤੋਂ ਪਹਿਲਾਂ ਬਾਰੇ ਤੇ ਸਾਰੀ ਦੁਨੀਆ ਜਾਣਦੀ ਆ ਜੀ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਬਾਰੇ। ਬਾਕੀ ਉਹਨਾਂ ਲਈ ਜਿੰਨਾ ਬੋਲ ਲਓ ਓਨਾ ਹੀ ਘੱਟ ਲੱਗਦਾ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਬਾਕੀ ਇਹੋ ਕਹਾਂਗੇ ਵੀ ਜਿੰਨੇ ਸਾਹ ਆਉਣ ਬਾਬਾ ਜੀ ਦੇ ਹੀ ਆਉਣ, ਵਰਨਾ ਨਾ ਹੀ ਆਉਣ ਗੁਰੂ ਪਿਆਰੇ।
ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਸੰਗਤ ਰੂਪੀ ਕੀਰਤਨ ਸਾਰੇ ਨਾਲ ਹਾਜ਼ਰੀ ਲਵਾਇਓ, ਸਾਰੇ ਕਰਿਓ ਕਿਰਪਾ।
ਜੀ ਫਾਈਨਲੀ ਭਰਾ ਤੁਹਾਡਾ ਪਹੁੰਚ ਗਿਆ ਸ਼ਹੀਦਾਂ ਸਾਹਿਬ ਤੇ ਹੁਣ ਤੁਹਾਨੂੰ ਅੰਦਰ ਜਾ ਕੇ ਸਾਰੇ ਦਰਸ਼ਨ ਮੇਲੇ ਕਰਾਣਾ, ਵੀਡੀਓ 'ਚ ਬਣੇ ਰਹੋ ਜੀ। ਚੱਲਦੇ ਆ ਅੰਦਰ, ਦਰਸ਼ਨ ਮੇਲੇ ਕਰਦੇ ਆ ਤੇ ਤੁਹਾਨੂੰ ਵੀ ਕਰਾਉਂਦੇ ਆ। ਦੇਖੋ ਗੁਰੂ ਪਿਆਰੀ ਸਾਧ ਸੰਗਤ, ਬਾਬਾ ਜੀ ਦੇ ਕਿੰਨੇ ਪਿਆਰੇ ਸਾਧ ਸੰਗਤ ਆਈ ਹੋਈ ਆ। ਸਤਿ ਸ਼੍ਰੀ ਅਕਾਲ ਪ੍ਰੀਤ ਭਾਈ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਬਾਬਾ ਜੀ ਦੇ।
ਚੱਲਦੇ ਚਲੋ ਵਾਹਿਗੁਰੂ ਜੀ, ਆਜੋ ਆਜੋ ਆਜੋ। ਧੰਨ ਧੰਨ ਬਾਬਾ ਦੀਪ ਸਿੰਘ ਅਮਰ ਸ਼ਹੀਦ ਦੀਆਂ, ਸ਼ਹੀਦ ਸੰਗਤ ਦੀਆਂ ਬਹੁਤ ਬਹੁਤ ਜਨਮ ਦਿਨ ਦੀਆਂ ਬਹੁਤ ਬਹੁਤ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਹੋਣ। ਸਭ ਦੇ ਬਾਬਾ ਜੀ ਕਿਰਪਾ ਕਰਨ, ਝੋਲੀਆਂ ਭਰਨ ਮਹਾਰਾਜ। ਚਲੋ ਵਾਹਿਗੁਰੂ।
ਵਾਹਿਗੁਰੂ ਜੀ, ਪੰਜਾਬੀ ਇਹ ਮਹਾਰਾਜ ਇਹ ਤੋਂ ਜਗ੍ਹਾ
ਨਿਰਭਉ ਭਏ ਗੁਰ ਚਰਨੀ ਆਧਾਰਾ, ਸਤਿਗੁਰ ਕੈ ਬਲਿਹਾਰੀ ਹੋਵਨ।
ਸਾਰੀ ਸੰਗਤ ਗੂੰਜਾਂ ਵਾਲੇ।
ਨਾਨਕ ਕਾ ਦੀਪ ਸਿੰਘ ਜੀ ਧੰਨ ਹੈ ਬਾਬਾ ਦੀਪ ਆਪੋ ਆਪਣੀ ਅੱਖ ਹੈ, ਉਹਨਾਂ ਵਰਗੀ ਕਮਾਈ, ਅਭਿਆਸ, ਬੰਦਗੀ।
ਬਾਬਾ ਜੀ ਸਾਈਡ ਤੇ ਆ ਜਾਓ ਮਾੜਾ ਜਿਹਾ, ਇੱਧਰ ਆ ਜਾਓ। ਦੋ ਹੀ ਆ ਵੀਰ। ਲਓ ਵਾਹਿਗੁਰੂ ਜੀ।
ਇੱਥੇ ਲੰਗਰ ਰੈਡੀ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਬੁਲਾਵੇ ਨਾਲ ਜਾਵੇ, ਸਤਿ ਸ੍ਰੀ ਅਕਾਲ।
ਬਹੁਤ ਵੱਡਾ ਤਿਉਹਾਰ ਆ ਬਾਬਾ ਜੀ ਦਾ, ਤੇ ਬਾਬਾ ਜੀ ਦੀ ਕੁਛ ਵਡਿਆਈ ਦੱਸੋ ਸਾਡੇ ਸਾਰੇ ਸੰਗਤਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਅੱਜ ਜਨਮ ਦਿਹਾੜਾ ਹੈ। ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਬਾਬਾ ਜੀ, ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕੋਈ ਵਡਿਆਈ ਨਹੀਂ ਕਰ ਸਕਦਾ ਸਤਿਗੁਰੂ ਸੱਚੇ ਪਾਤਸ਼ਾਹ ਦੀ। ਬੇਅੰਤ ਬੇਅੰਤ ਚੀਜ਼ਾਂ ਦੇ ਮਾਲਕ ਹੈ ਸਤਿਗੁਰੂ ਸੱਚੇ ਪਾਤਸ਼ਾਹ ਜੀ। ਇਸ ਕਰਕੇ ਬਾਬਾ ਜੀ ਨੂੰ ਜਿੰਨਾ ਨਮਸਕਾਰ ਕਰ ਸਕੀਏ ਓਨਾ ਥੋੜ੍ਹਾ ਆ। ਸਤਿਗੁਰੂ ਦਾ ਦੇਣਾ ਨਹੀਂ ਦੇ ਸਕਦੇ ਪੰਥ ਨੂੰ, ਇੰਨੀ ਸਤਿਗੁਰੂ ਦੀ ਦੇਣ ਹੈ। ਕਲਗੀਧਰ ਪਾਤਸ਼ਾਹ ਜੀ ਤੋਂ ਅੰਮ੍ਰਿਤ ਛਕਿਆ ਸੀ ਸਤਿਗੁਰਾਂ ਨੇ ਤੇ ਪੂਰੇ ਪ੍ਰਣ ਕੀਤੇ ਸਤਿਗੁਰਾਂ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਬਾਬਾ ਦੀਪ ਸਿੰਘ ਸਾਹਿਬ ਜੀਆਂ ਨੇ ਆਜ਼ਾਦ ਕਰਾਇਆ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਗੇ ਬਚਨ ਚਰਨਾਂ ਤੋਂ ਕਾਂਪ ਗਏ। ਕਦੀ ਕੁਝ ਕੋਈ ਗੁਰਮੁਖ ਡਾਵਾਂ ਡਾਵਾਂ ਜਿਵੇਂ ਬਚਨ ਕੀਤਾ, ਉਦਾਹਰਨ ਦਿੱਤੀ ਭਾਈ ਕੇਦਾਰਾ ਜੀ। ਭਾਈ ਕੇਦਾਰਾ ਜੀ ਨੇ ਸੱਚੇ ਪਾਤਸ਼ਾਹ ਕਿ ਜਦ ਸਤਿਗੁਰਾਂ ਨੇ ਕਿਹਾ, ਭਾਈ ਕੇਦਾਰਾ ਜੀ, ਜੰਗਲ ਨੂੰ ਅੱਗ ਲੱਗ ਜਾਏ, ਹਰ ਮਲੀਨ ਹੁੰਦਾ।
ਜੀ ਜੋੜਿਆਂ ਦੇਖੋ, ਬਾਹਰ ਬਾਹਰ ਹੀ ਲੱਥੇ ਹੋਏ ਸਾਰੇ।
ਭਾਈ ਸਾਹਿਬ ਭਾਈ ਸੁਰਜੀਤ ਸਿੰਘ ਜੀ ਬੈਠੇ ਆ, ਜਾਣ ਬੁੱਝ ਕੇ ਲੈ ਰਿਹਾ ਕਿਉਂਕਿ ਸੰਗਤ ਦੂਰ ਦੂਰ ਤੱਕ ਆਉਂਦੀ ਹੈ। ਤੇ ਧੰਨ ਸ਼ਬਦ ਦੇ ਲਫ਼ਜ਼ੀ ਅਰਥ ਦਾ ਬਣ।
ਫਾਈਨਲੀ ਭਰਾ ਤੁਹਾਡਾ ਦਰਸ਼ਨ ਮੇਲੇ ਕਰ ਰਿਹਾ ਸ਼ਹੀਦਾਂ ਦਾ। ਬਹੁਤ ਬਹੁਤ ਵਧੀਆ ਦਰਸ਼ਨ ਮੇਲੇ ਹੋਏ। I hope ਤੁਹਾਨੂੰ ਵੀ ਬਹੁਤ ਵਧੀਆ ਵਧੀਆ ਦਰਸ਼ਨ ਹੋਏ ਹੋਣੇ ਆ। ਸੁਣਾਓ, ਮੈਂ ਹੁਣ ਜਾ ਰਿਹਾ ਘਰ। I hope ਤੁਹਾਨੂੰ ਵੀਡੀਓ ਚੰਗੀ ਲੱਗੀ ਹੋਏਗੀ। ਵੀਡੀਓ ਚੰਗੀ ਲੱਗੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਓਕੇ ਜੀ, ਬਾਏ ਬਾਏ।